ਸਤਿ ਸ੍ਰੀ ਅਕਾਲ ਦੋਸਤੋ, ਮਹਿਕ ਜਿਸ ਦਾ ਚੈਨਲ ਹੈ ਸਾਡੀ ਮਹਿਕ, ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬਹੁਤ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇਸ ਨੇ ਜੋ ਵੀ ਵਲੌਗ ਪਾਏ ਸੀ ਆਪਣੀ ਬਿਮਾਰੀ ਦੇ ਨਾਲ ਰਿਲੇਟਡ ਜਾਂ ਆਪਣੇ ਬਾਰੇ ਕੋਈ ਵੀ ਗੱਲਾਂ ਦੱਸੀਆਂ ਨੇ, ਆਪਣਾ ਨਿਊ ਚੈਨਲ ਬਣਾਇਆ ਹੈ, ਉਸ ਤੋਂ ਬਾਅਦ ਇਹ ਬਹੁਤ ਹੀ ਜ਼ਿਆਦਾ ਵਾਇਰਲ ਹੋ ਗਈ। ਇਸ ਦੇ ਨਾਲ ਹੀ ਦੋ ਤਿੰਨ ਦਿਨਾਂ ਬਾਅਦ ਮਹਿਕ ਨੇ ਹੁਣ ਇੱਕ ਵਲੌਗ ਪਾਇਆ ਸੀ ਕੱਲ, ਉਸ ਦੇ ਵਿੱਚ ਇਸ ਨੇ ਦੱਸਿਆ ਵੀ ਪਰਿਵਾਰ ਦਾ ਵਿਛੋੜਾ ਏ ਜਿਹੜਾ ਸਹਿਣਾ ਤਾਂ ਬਹੁਤ ਔਖਾ ਹੁੰਦਾ ਹੈ, ਕਿਉਂਕਿ ਮਹਿਕ ਆਪਣੇ ਮਨ ਨੂੰ ਸੈੱਟ ਕਰਨ ਲਈ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾ ਕੇ ਮੱਥਾ ਟੇਕ ਰਹੀ ਹੈ ਤੇ ਇਸ ਨਾਲ ਇਸ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ। ਇਸ ਦੇ ਨਾਲ ਹੀ ਮਹਿਕ ਨੇ ਦੱਸਿਆ ਵੀ ਜਿਹੜਾ ਕੱਲ ਵਾਲਾ ਵਲੌਗ ਪਾਇਆ ਸੀ ਉਸ ਦੇ ਵਿੱਚ ਇਹ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਗਈ ਸੀ, ਜਿਸ ਦੇ ਵਿੱਚ ਇਸ ਨੇ ਬਹੁਤ ਸੋਹਣੀਆਂ ਗੱਲਾਂ ਕਹੀਆਂ। ਉਸ ਦੇ ਵਿੱਚ ਇਸ ਨੇ ਕਿਹਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵੀ ਇਸ ਜਗ੍ਹਾ ਤੇ ਵਿਛੜਿਆ ਸੀ। ਜਿਵੇਂ ਆਪਾਂ ਆਪਣੇ ਪਰਿਵਾਰ ਲਈ ਬਹੁਤ ਹੀ ਵੱਡਾ ਵਿਛੋੜਾ ਏ ਜਿਹੜਾ ਆਪਣੇ ਪਰਿਵਾਰ ਦਾ ਉਸ ਨੂੰ ਸਹਿ ਨਹੀਂ ਪਾਉਂਦੇ ਤੇ ਆਪਾਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਸਮਝ ਲੈਂਦੇ ਹਾਂ, ਪਰ ਇਸ ਚੀਜ਼ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵੀ ਸਾਰਾ ਹੀ ਇੱਕ ਦੂਜੇ ਤੋਂ ਵਿਛੜ ਗਿਆ ਸੀ ਤੇ ਉਹਨਾਂ ਦਾ ਵੀ ਦਿਲ ਬਹੁਤ ਵੱਡਾ ਸੀ। ਐਸੇ ਨਾਲ ਹੀ ਮਹਿਕ ਨੇ ਕਿਹਾ ਵੀ ਮੈਂ ਵੀ ਆਪਣੀ ਇਸ ਪ੍ਰੋਬਲਮ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹਾਂ, ਕਿਉਂਕਿ ਆਪਣੇ ਗੁਰੂਆਂ ਨੇ ਆਪਾਂ ਨੂੰ ਦਲੇਰੀ ਨਾਲ ਜਿਉਣਾ ਸਿਖਾਇਆ ਏ। ਇਸ ਕਰਕੇ ਹੀ ਮਹਿਕ ਨੇ ਕਿਹਾ ਸੀ ਵੀ ਕਦੇ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ ਤੇ ਮੈਂ ਵੀ ਆਪਣੀ ਬਿਮਾਰੀ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹਾਂ। ਇਸ ਦੇ ਨਾਲ ਹੀ ਮਹਿਕ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਬਹੁਤ ਕੁਝ ਦੱਸਿਆ ਤੇ ਆਪਣੇ ਬਾਰੇ ਵੀ ਉਹਨਾਂ ਨੇ ਦੱਸਿਆ ਵੀ ਮੈਨੂੰ ਵੀ ਉਹਨਾਂ ਤੋਂ, ਆਪਣੇ ਗੁਰੂਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਆਪਣੀ ਦਲੇਰੀ ਨਾਲ ਆਪਣੀ ਬਿਮਾਰੀ ਹੈ ਜਾਂ ਕੋਈ ਵੀ ਆਪਣੀ ਮੁਸ਼ਕਿਲ ਹੈ ਉਸ ਦਾ ਸਾਹਮਣਾ ਕਰਨਾ ਚਾਹੀਦਾ ਹੈ, ਪਰ ਪਰਿਵਾਰ ਦਾ ਸਾਥ ਹੋਣਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਤੇ ਹੋਰ ਕੁਝ ਵੀ ਆਪਣੇ ਪਰਿਵਾਰ ਬਾਰੇ ਮਹਿਕ ਨੇ ਨਹੀਂ ਦੱਸਿਆ। ਤੇ ਮਹਿਕ ਨੇ ਇਹ ਗੱਲ ਆਪਣੇ ਪਰਿਵਾਰ ਬਾਰੇ ਜ਼ਰੂਰ ਕਹੀ ਵੀ ਕਦੇ ਵੀ ਸਾਨੂੰ ਆਪਣੇ ਪਰਿਵਾਰ ਨੂੰ ਆਪਣਾ ਜਹਾਨ ਜਾਂ ਜ਼ਿੰਦਗੀ ਨਹੀਂ ਸਮਝਣਾ ਚਾਹੀਦਾ। ਆਪਾਂ ਨੂੰ ਸਿਰਫ ਪਰਮਾਤਮਾ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਡੇ ਆਖਰੀ ਸਾਹਾਂ ਤੱਕ ਅਸੀਂ ਗੁਰਬਾਣੀ ਦੇ ਨਾਲ ਜੁੜੇ ਰਹੀਏ ਤੇ ਪਰਮਾਤਮਾ ਦਾ ਸਾਥ ਸਾਨੂੰ ਆਖਰੀ ਸਾਹਾਂ ਤੱਕ ਮਿਲੇ, ਜਿਸ ਦੇ ਨਾਲ ਹੀ ਸਾਨੂੰ ਜ਼ਿੰਦਗੀ ਜਿਉਣੀ ਬਹੁਤ ਹੀ ਸੌਖੀ ਹੋ ਜਾਂਦੀ ਹੈ। ਐਸੇ ਨਾਲ ਹੀ ਮਹਿਕ ਨੇ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਲਈ ਅਰਦਾਸ ਕੀਤੀ ਕਿ ਉਹ ਜਲਦੀ ਹੀ ਸਿਹਤਮੰਦ ਹੋ ਜਾਵੇ ਤੇ ਉਸੇ ਨਾਲ ਹੀ ਉਸਨੇ ਆਪਣੇ ਮਨ ਨੂੰ ਬਿਜ਼ੀ ਰੱਖਣ ਲਈ ਅਤੇ ਬਿਮਾਰੀ ਦੇ ਵਿੱਚੋਂ ਨਿਕਲਣ ਦੇ ਲਈ ਆਪਣੀਆਂ ਕੋਸ਼ਿਸ਼ਾਂ ਨੂੰ ਜਾਰੀ ਰੱਖਿਆ ਹੋਇਆ ਹੈ।